ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦਾ ਬਈ ਇੱਧਰੋਂ ਕੰਮ ਸ਼ੁਰੂ ਹੋਣ ਲੱਗਾ ਟਾਇਲ ਦਾ। ਹੁਣ ਇੱਥੋਂ ਟਾਇਲ ਦਾ ਕੰਮ ਸ਼ੁਰੂ ਹੋ ਕੇ ਇੱਧਰ ਨੂੰ ਜਾ ਕੇ, ਐਂ ਦੀ ਜਾ ਕੇ, ਉੱਧਰ ਨੂੰ ਜਾ ਕੇ, ਉੱਧਰ ਨੂੰ ਜਾ ਕੇ, ਐਂ ਦੀ ਹੋ ਕੇ, ਐਂ ਦੀ ਬਾਹਰ ਨਿਕਲ ਜਾਣਾ ਟਾਇਲ ਵਾਲੇ ਨੇ ਫਿਰ।
ਨਾ ਨਾ, ਆਪਾਂ ਨੂੰ ਨਹੀਂ ਚਾਹੀਦੇ।
ਆਹ ਆ ਕੱਢ ਦੇ ਇਹਨੂੰ।
ਇੱਥੇ ਕੱਢੀ
ਕਿਆ ਚੀਜ਼?
ਆ ਯਾਰ,
ਦੇਖ ਲਈ ਹੁਣ ਹੀ ਨਾ ਲੱਗੀ। ਹੋਰ ਤਾਂ ਨਹੀਂ ਹੈਗਾ ਕਿਤੇ ਤੇਰਾ?
ਨਹੀਂ, ਹੁਣ ਨਹੀਂ ਹੈਗਾ।
ਦੱਬੀ ਹੋਈ ਇੱਥੇ।
ਹੂੰ ਜਿੱਥੇ ਉਹ ਕੱਢਣਾ ਉੱਥੇ ਨੂੰ ਨਿਕਲ ਜਾਣਾ ਪਾਣੀ।
ਉੱਤੇ ਬਗਲਾ ਸੁੱਟ ਜਾਣਾ।
ਉਹ ਨਹੀਂ, ਉਹ ਪਾਣੀ ਤੇਰਾ ਬਾਹਰ ਨਹੀਂ ਜਾਣਾ
ਕਚਰਾ ਬਹੁਤ ਢਿੱਲੀ ਕਰਦਾ।
ਕਚਰਾ, ਉਹ ਕਚ
ਇੰਨਾ। ਖਰਚਾ ਇੱਕ ਮਿੰਟ, ਪਹਿਲਾਂ ਮੋਟਾ ਭਰ।
ਆਹ ਨਾ ਰਾਤ ਮੈਂ ਰੂੰ ਦਾ ਕੱਢਿਆ ਤਾਂ ਆਹ ਲੈ ਲਓ।
ਕਚਰਾ
ਵਿਕਰੀਆਂ ਹੋਣੀਆਂ ਹੇਠਾਂ।
ਨਹੀਂ, ਮੇਰੇ ਖਿਆਲ 'ਚ ਉਹ ਬੰਦ ਕਰ।
ਬੰਦ ਹੈ।
ਨਹੀਂ ਨਹੀਂ, ਚੱਲਦਾ।
ਨਹੀਂ ਨਹੀਂ, ਚੱਲਦਾ ਹੀ ਆ।
ਮਾਮਾ ਕਰਿਆ ਯਾਰ ਬੰਦ।
ਆਹ ਚੱਕਰ ਤਾਂ ਨਹੀਂ ਹੋਊਗਾ ਹੁਣ ਇਹਦਾ? ਟਾਇਲ ਤਾਂ ਲਾਉਣ ਲੱਗੇ ਆਪਾਂ ਇਹਦਾ ਜਿਹੜਾ ਸਲਾਬ ਜੀ ਹੈ।
ਨਹੀਂ, ਕੋਈ ਚੱਕਰ ਨਹੀਂ ਹੈ।
ਇਹਦਾ ਨਹੀਂ ਜੀ ਚੱਕਰ।
ਇਹ 'ਚ ਟੈਂਕੀ ਵਾਲਾ ਪਾਣੀ ਆਉਂਦਾ ਇਹ 'ਚ।
ਹਾਂ ਹਾਂ।
ਬਾਲ ਬੰਦ ਰੱਖਿਓ ਇਹਦਾ।
ਕਿਤੇ ਬਾਲ ਬੰਦ ਕੇ ਸਲਾਬ ਜੀ ਉਹ ਜਿਹੜਾ ਚੋਂਦਾ ਨਹੀਂ ਪਾਣੀ, ਜਾਂਦਾ ਨਹੀਂ ਪੈਪਾਂ 'ਚ।
ਹਾਂ, ਮਿਸਤਰੀ ਥੋੜਾ ਫੜਾਈ ਮੜਾ ਜੀ।
ਥੱਲੇ ਚੱਲ ਜਾਣੀ ਮਿੱਟੀ,
ਉੱਥੇ ਮਿੱਟੀ ਥੱਲੇ ਚਲੀ ਜਾਣੀ ਕਿਆ?
ਪੈਪ ਫਸ ਜਾਣੇ।
ਨਹੀਂ ਜੀ,
ਹਾਂ,
ਹੂੰ ਥੱਲੇ ਝਰਨਾ ਲਾਇਆ ਵਾ,
ਥੱਲੇ ਦੇ ਹੋਣਾ।
ਥੱਲੇ ਥੱਲਾ ਤਾਂ ਧੱਕਿਆ ਹੋਣਾ ਥੱਲੇ ਪਹਿਲਾਂ ਮੇਰੇ ਖਿਆਲ 'ਚ। ਉਹਦੇ ਉੱਪਰ ਬਜਰੀ ਆ, ਆ ਸਾਈਡ ਕਰਦੇ ਸਾਰੀ ਆਹ
ਕਿਤੇ ਹੋਰ ਨਾ ਪੈਪ ਉਹ ਹੋਊਗਾ।
ਆ ਸਫਾਈ ਕਰਦੇ ਹਨ ਇੱਥੇ
ਨਹੀਂ ਯਾਰ, ਉਹ
ਲੈ ਉਹ ਲੈ ਲੈ ਰੂ ਰੂ ਕੇ ਨਿਚੋੜ ਨਿਚੋੜ ਥੈਲਾ ਉਹ ਤਸਲਾ ਭਰ ਲੈ।
ਨੂੰ। ਇੱਦਾਂ ਵੀ ਸਹੀ ਆ।
ਲੈ ਮੈਂ ਦੱਸਾਂ, ਰਾਤ ਮੈਂ ਨਾ ਇਹਨਾਂ ਦਾ ਇੱਕ ਤਸਲਾ ਪਾਣੀ ਦਾ ਕੱਢਿਆ ਤੁਹਾਡੇ ਗੇਹਣ ਤੇ ਇੱਥੇ ਉੱਥੇ ਤੇ।
ਇੱਕ ਦੇ ਜੀ।
ਹਾਂ, ਤਸਲਾ ਡੋਲਿਆ ਪਿਆ ਵੀ ਹੁਣ ਪੁੱਛ ਲੈ ਇਹਨਾਂ ਨੂੰ। ਆਏ ਕਰੋ, ਇਹਨੂੰ ਨਾ ਇਹਦੇ ਚ ਨਿਚੋੜੋ।
ਪਾਣੀ ਲਾ ਰਿਹਾ ਉੱਪਰ।
ਲੈ ਨਾ ਨਿਚੋੜੋ ਤਸਲਾ ਨਹੀਂ।
ਅੱਜ ਬੰਦੇ ਸਾਰੇ ਆ ਗਏ। ਕਿਹੜੇ ਕਿਹੜੇ ਆ ਗਏ ਦੱਸਦਾ ਤੁਹਾਨੂੰ ਮੈਂ। ਟਾਈਲਾਂ ਵਾਲਾ ਆ ਗਿਆ, ਇੱਧਰ ਰੰਗ ਵਾਲਾ ਆ ਗਿਆ, ਘੜੀ ਕੁ ਨੂੰ ਲੁੱਕ ਵਾਲੇ ਨੇ ਆ ਜਾਣਾ, ਮਿਸਤਰੀ ਆ ਗਿਆ,
ਪਾਪਾ ਕੋਲ ਲੈ
ਮਿਸਤਰੀ ਆ ਗਿਆ,
ਖੇਤਾਂ 'ਚ।
ਲੇਬਰ ਵਾਲੇ ਆ ਗਏ, ਲੱਕੜੀ ਵਾਲੇ ਨੇ ਆ ਜਾਣਾ, ਲੱਕੜੀ ਵਾਲਿਆਂ ਦੇ ਨਾਲ ਹੀ ਬਿਜਲੀ ਵਾਲੇ ਨੇ ਆ ਜਾਣਾ। ਆ ਤਕਰੀਬਨ ਅੱਜ ਮੇਲਾ ਲੱਗਣਾ ਘਰ ਦੇ ਵਿੱਚ,
ਬੰਦੇ 'ਚ ਬੰਦੇ ਵੱਜੇ।
ਬੰਦੇ ਦੇ ਬੰਦੇ ਵੱਜਦੇ ਫਿਰਨੇ ਅੱਜ। ਜਿੰਨੇ ਵੀ ਸਾਰੇ ਕੈਟੇਗਰੀ ਵਾਲੇ ਬੰਦਿਆਂ ਨੇ ਆਉਣਾ ਅੱਜ ਸਾਰੇ ਹੀ, ਕੋਈ ਉਹ ਨਹੀਂ ਹੈਗਾ, ਕੋਈ ਰਹਿ ਨਹੀਂ ਜਾਣਾ ਅੱਜ।
ਮੈਂ ਪੰਜ ਇਕੱਠੇ ਕਰੇ, ਜੋ ਛੇ ਦੇ ਵੀ ਛੇ ਗਲਾਸ ਇਕੱਠੇ ਕਰੇ, ਇੱਕ ਵਾਰ ਵੀ ਪੰਜ ਛੇ ਇਕੱਠੇ ਕਰੇ।
ਲੈ ਵੜ ਕਾਕੇ।
ਕਾਹਦੇ?
ਜਿਹੜੇ ਇਹਨਾਂ ਨੇ ਲੁਕੇ ਵੇ ਤੇ ਆਲੇ ਦੁਆਲੇ ਨਾ ਗਲਾਸ ਸਾਰੇ ਇਕੱਠੇ ਕਰੇ।
ਓ ਕਾਕੇ।
ਤਾਂ ਮੈंने ਕੱਢ ਕੇ ਛੱਡਣਾ ਫਿਰ ਪਾਣੀ ਥੱਲੇ ਬਜਰੀ ਨਾ ਚੱਲ ਜਾਵੇ।
ਨਹੀਂ ਨਹੀਂ ਨਹੀਂ, ਕੱਢੀ ਨਹੀਂ।
ਰਾਤ ਚੱਲ ਪਿਆ ਤਾਂ ਨੈਟ।
ਹਾਂਜੀ।
ਅੱਸੀ ਰੁਪਏ ਦਾ ਪਿਆ ਉਹ।
ਬਸ ਕੋਈ ਨਾ, ਦੇਖ ਲਿਓ।
ਵਿੱਤੇ ਪੋਇਆ ਕੱਲ ਤੇਤੀ ਕੁ ਰੁਪਏ ਦਾ ਇਹਨੇ।
ਅੱਸੀ ਦਾ ਰਾਤ ਪਾਇਆ।
ਲੈ।
ਆਏ ਪੈਸੇ ਬਹੁਤ ਖਾਨਾ।
ਅੱਛਾ, ਮੈਂ ਕਿਹਨੂੰ ਕਰਿਆ ਹੋਣਾ ਹੈ?
ਹਾਏ ਓਏ ਰੱਬਾ,
ਨਾ ਤੁਹਾਨੂੰ ਕਰਿਆ ਵਾ।
ਹਾਂ,
ਰਾਤ ਪੈਸੇ ਨਹੀਂ ਪਾਏ ਦੀ ਭੂਆ ਨੇ ਅੰਗਰੇਜ਼ੀ ਵਿੱਚ ਉਹ ਲਿਖਾਇਆ।
ਉਹਦੇ ਕੋਲ ਗਿਆ ਬੂਆ ਕੋਲ, ਮੈਂ ਕਿਹਾ ਪਾਈ, ਪਹਿਲਾਂ ਕਹਿੰਦੀ ਖੜ ਜਾ ਪਾ ਲੈਣੀ, ਬਾਅਦ ਚ ਉਹਦੇ ਨੈਟ ਹੀ ਨਹੀਂ ਚੱਲਿਆ।
ਹਾਂ ਹਾਂ,
ਇਹ ਤਾਂ ਮੈਂ ਚੱਲਦਾ ਨਹੀਂ।
ਉਹ ਦੇਖੀ ਚੱਲਦੀ ਆ ਇਹ।
ਇੱਧਰ ਫਰੈਸ਼ ਉਹ ਹੋ ਜਾਣਾ। ਚਲੋ ਦਮ ਦੇ ਦਮ ਦੇ।
ਲੈ, ਬਿਜਲੀ ਵਾਲਾ ਵੀ ਆ ਗਿਆ। ਸਤਿ ਸ੍ਰੀ ਅਕਾਲ ਜੀ। ਅੱਜ ਬੰਦੇ ਬੰਦੇ ਵੱਜਦੇ ਫਿਰਦੇ ਅੱਜ। ਉਹਦੇ ਵਾਲੇ ਵੀ ਆ ਗਏ ਅੱਜ, ਤੇ ਲੋਕ ਵਾਲਾ ਵੀ ਆ ਰਿਹਾ ਇੱਧਰ, ਗਾਡਰ ਚੱਕਣੇ ਵਾਲੇ ਵੀ ਆ ਰਿਹਾ। ਨਹੀਂ ਆਇਆ ਕੋਈ ਉੱਧਰ? ਉਹ ਹਾਂ, ਆਉਣਗੇ ਉੱਧਰ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਕਹੀ ਤਾਂ ਨਹੀਂ ਹੈ, ਕਹੀ ਤਾਂ ਇਹਨਾਂ ਨੂੰ ਚਾਹੀਦੀ ਆ। ਕਹੀ ਸਾਡੀ ਸਟੀਲ ਦੀ ਲੈ ਗਿਆ ਕੋਈ, ਮੁੜ ਕੇ ਦੇ ਕੇ ਨਹੀਂ ਗਿਆ।
ਨਾ ਮੈਂ ਕਿਹਾ ਸਮਾਨ ਇਕੱਠਾ ਕਰ ਦਵਾਂ ਤੁਹਾਡਾ, ਫਿਰ ਦੇਖਦੇ ਹੋਏ।
ਹਾਂ ਹਾਂ ਹਾਂ, ਨਿਕਲ ਗਿਆ।
ਉਹ ਪੈਪ ਇੱਧਰ ਤੁਹਾਡਾ ਸ਼ੀਟ ਵਾਲਾ ਜ਼ਿਆਦਾ ਇੱਧਰ ਨਹੀਂ ਹੈਗੀ ਕੰਧ ਦੇ ਨਾਲ।
ਕਿਹੜਾ?
ਉਹਦਾ ਬੈੱਡ ਬੁੱਡ ਪਾ ਕੇ ਹੋ ਜਾਊਗਾ ਤੈਨੂੰ।
ਬੈੱਡ ਕਿੱਧਰ ਪਾਉਂਗਾ ਬੈੱਡ?
ਉਹਦਾ ਇੱਥੇ ਆਉਣੀ ਆ ਸੀਟ ਤੇਰੀ, ਕਿੱਥੇ ਕਿੱਦਾਂ ਬੈਠਾ
ਸੀਟ ਤਾਂ ਇੱਧਰ ਆਉਣੀ ਉੱਪਰ।
ਮੈਂ ਪਹਿਲਾਂ ਕਰਾਉਣਾ ਪੈਣਾ ਨਾ ਉਹ
ਹੈਨਾ।
ਬੈੱਡ ਪਵਾ ਕੇ ਇੱਧਰ ਕਰਾਉਣਾ ਪੈਣਾ।
ਹਾਂ, ਉਹ ਤਾਂ ਜਦੇ ਕਰਾ ਲੈਣਾ ਜਾਂ ਹੇਠਲੀ ਲਾਉਂਗਾ ਤੂੰ, ਬੁਲਾ ਲਾਂਗੇ ਜਦੇ ਨੂੰ।
ਬੁਲਾ ਲਾਂਗੇ ਹੇਠ ਵਾਲੀ ਨੂੰ।
ਅੱਜ ਕੱਲ੍ਹ ਸ਼ਾਮ ਨੂੰ ਲਾ ਲਿਓ ਫਿਰ।
ਕਿਹਨੂੰ? ਟੈ- ਉਹਨੂੰ ਬੁਲਾ ਲੈਣਾ, ਕਰ ਲੈਣਾ ਫੋਨ ਉਹਨੂੰ ਮੈਂ।
ਹਾਂ ਹਾਂ, ਫਿਰ ਅੱਜ ਤਾਂ ਇਹਨਾਂ ਥੋੜੀ ਲੱਗਣੀ, ਫਿਰ ਕੱਲ ਨੂੰ ਹੋ ਜਾਣੀ। ਕੱਲ ਨੂੰ ਕਰਾ ਲਵੇ। ਕੱਲ ਨੂੰ ਪਰਸ ਲੱਭਣੀ ਹੋਣੀ ਕੱਲ ਨੂੰ।
ਕਹੀ ਕਾਹਦੇ ਵਾਸਤੇ ਚਾਹੀਦੀ ਤੈਨੂੰ? ਕਿੰਨੇ ਟਾਈਮ ਵਾਸਤੇ ਚਾਹੀਦੀ ਆ?
ਆ ਕੰਮ ਨਹੀਂ ਕਰਨਾ ਤਾਂ ਪਤਾ ਨੀ ਕੋਈ ਕੰਮ ਕਰਨਾ ਤਾ ਉੱਥੇ ਵਿਹੜੇ ਚ।
ਹੈਂ? ਫੇਰ ਨਿਹਲ ਸਾਹਿਬ ਕਿ ਸਾਨੂੰ ਵੀ ਚਾਹੀਦੀ ਇੱਥੇ। ਸ਼ਾਮ ਨੂੰ ਲੈ ਜੀ ਫਿਰ।
ਠੀਕ।
ਨਹੀਂ, ਮੇਰਾ ਤਾਂ ਮੰਗਲਾ ਹੈ।
ਨਾ
ਠੀਕ।
ਮੈਂ ਵੀ ਕਿੱਧਰ ਕਿੱਧਰ ਨੂੰ ਲਾ,
ਉਹ ਪਾਇਆ ਵਾ ਹੋਣਾ
ਉਹ ਤੁਰੇ ਨਹੀਂ ਲੱਗਦਾ ਹੈਗਾ।
ਉਹ ਜਿਹੜਾ ਟੀ ਕਿਆ ਹੁੰਦਾ ਜਿਹੜਾ
ਉਹ ਇਹ ਤੇ ਟੀ ਕਿੱਥੇ ਪੈਣੀ ਹੈ?
ਟੀ ਨਹੀਂ, ਬੈਂਡ ਨਹੀਂ ਹੈਗਾ, ਉਹ ਦੂਜਾ ਪਾਇਆ ਹੁੰਦਾ।
ਉਹ ਕਿੱਥੇ ਪਾਣੀ ਖੜਦਾ, ਇੱਥੇ ਪਾਣੀ ਖੜਦਾ ਤੇ ਉਹਦਾ ਵੀ ਪਤਾ ਲੱਗਦਾ, ਹੱਥ ਉਂਗਲੀ ਦਾ ਪੈਣਾ ਚਾਹੀਦਾ ਹੱਥ ਕਿਤੇ ਨੂੰ।
ਹਾਂ। ਨਹੀਂ।
ਉਹਦਾ ਮੈਂ ਦੇਖਦਾ ਤਾਂ ਕਿਸੇ ਪਾਸੇ ਨੂੰ ਨਹੀਂ ਪੈਂਦਾ।
ਬੁਲਾਉਂਦਾ ਉਹਨੂੰ ਮੈਂ।
ਕਚਰਾ ਵੀ ਕਰਤਾ ਦੇਖਦਾ।
ਉਹ ਆ ਜਾ ਆ ਜਾ, ਤੈਨੂੰ ਉਡੀਕਦਾ ਮੈਂ। ਆ ਜਾ ਆ ਜਾ ਆ ਜਾ। ਤੇਰੇ ਬਾਕੀ ਬੰਦੇ ਤਾਂ ਆਏ ਨਹੀਂ ਹਲੇ, ਬਾਕੀ ਬੰਦੇ ਤਾਂ ਤੇਰੇ ਆਏ ਨਹੀਂ। ਅੱਛਾ ਲਿਆ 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 ਲਿਆ, ਇਕੱਠੇ ਹੀ ਫਿਰ ਚਾਹ ਦਾ ਬਲਟੋਹਾ ਬਣਾਈਏ ਇੱਕ। ਇੱਥੇ ਨਹੀਂ, ਹਾਂ ਚਲੋ ਰੱਖ ਲਓ, ਇੱਧਰ ਰੱਖ ਲਓ। ਚਲੋ ਠੀਕ ਹੈ, ਸਹੀ ਸਹੀ ਰੱਖ ਲਓ, ਕੋਈ ਬਾਤ ਨਹੀਂ। ਲੈ ਵੀ ਥੱਲੇ ਚੱਲੀਏ ਹੁਣ। ਲਾਈਬ੍ਰੇਰੀ 'ਚ ਤੁਹਾਨੂੰ ਅੱਜ ਦਾ ਦਿਖਾ ਦਈਏ ਸਾਰਾ ਕੁਝ। ਤੇ ਇੱਧਰ ਜਿਹੜਾ ਆਪਣਾ ਬਣ ਰਿਹਾ ਕਾਪਬੋਰਡ, ਘਰ ਦਾ ਨੇ ਸੰਭਰ ਦਾ ਹਰਾ ਹੀ ਹਰਾ ਹੋ ਜਾਂਦਾ। ਇੱਧਰ ਆਪਣਾ ਕਾਪਬੋਰਡ ਬਣ ਚੁੱਕਿਆ। ਹੁਣ ਕੋਈ ਲਾਈਟ ਨਹੀਂ ਬਲਦੀ ਹੈਗੀ ਤੇ ਚਾਨਣਾ ਪੂਰਾ ਕਮਰੇ 'ਚ। ਹਾਲੇ ਤਾਂ ਜਦ ਸਰਮਾਇਕਾ ਸਰਮੂਕਾ ਲਾ ਜਾਣਾ, ਉੱਥੇ ਲਾ ਜਾਣਾ, ਇੱਧਰ ਲਾ ਜਾਣਾ, ਬੈੱਡ ਬਣ ਜਾਣਾ ਇੱਥੇ। ਹੁਣ ਕਮਰਾ ਛੋਟਾ ਜਿਹਾ ਲੱਗਣ ਲੱਗ ਗਿਆ ਯਾਰ, ਇੱਥੇ ਬੈੱਡ ਬਣੇ ਹੋਰ ਜਗ੍ਹਾ ਘਰ ਲੈ ਘੇਰ ਲੈਣੀ। ਚੱਲ ਫਿਰ ਇੱਦਾਂ ਹੀ ਹੁੰਦੇ ਬਈ ਕਮਰੇ ਇੰਨੇ ਕੁ। ਲੈ ਵੀ ਇੱਧਰ ਵੀ ਹੋ ਗਿਆ, ਲਾਈਟਾਂ ਇੱਥੇ ਬਲਦੀਆਂ ਬੜਾ। ਆਹ ਦੇਖੋ ਬਲ ਪਈਆਂ, ਕਹਿੰਦੇ ਲਾਈਟਾਂ ਦੇਖ ਕੇ ਖੁਸ਼ ਹੋਈ ਜਾਂਦਾ। ਇਹ ਟਾਈਮ ਤਾਂ ਬਹੁਤ ਬੜੇ ਟਾਈਮ ਦਾ ਉਡੀਕਦਾ ਤਾਂ, ਜਿੱਥੇ ਸੁੱਚ ਦੱਬਾਂਗੇ ਲਾਈਟਾਂ ਬਲਣਗੀਆਂ। ਫੀਲ ਦਾ ਲਾਈਟ ਇੱਥੇ ਬਲਦੀ ਹੈ, ਇੱਥੇ ਬੜਾ ਆ ਲੈ, ਖਰਾਬ ਤਾਂ ਨਹੀਂ ਹੁੰਦੀ ਹੈ? ਨਹੀਂ, ਨਵੀਂ ਹੈ ਹਾਲੇ ਤਾਂ। ਇੱਧਰ ਵੀ ਦਿਖਾ ਦਿੰਦੇ ਆ, ਹਾਂ ਬਲ ਪਈਆਂ। ਵੈਸੇ ਚੱਲਣਾ ਬਹੁਤ ਹੈ ਕਮਰੇ ਦੇ ਵਿੱਚ। ਕਮਰੇ ਦੀ ਜਿਹੜੀ ਬਣਤਰ ਬਣਾਈ ਹੈ ਸਾਡੇ ਆਰਕੀਟੈਕਟ ਨੇ, ਬਹੁਤ ਵਧੀਆ ਬਣਾਈ ਵੀ ਹਰੇਕ ਕਮਰੇ 'ਚ ਹਵਾ ਸਰਕੂਲਰ 'ਚ ਹੋਵੇ ਤੇ ਦੂਜਾ ਰੌਸ਼ਨੀ ਪ੍ਰੋਪਰ ਆਵੇ ਸਾਰੇ ਕਮਰੇ ਦੇ ਵਿੱਚ, ਉੱਦਾਂ ਆ ਰਹੀ ਹੈ ਹਵਾ ਰੋਸ਼ਨੀ।
ਹਵਾ ਰੋਸ਼ਨੀ ਦੋਏ ਚੀਜ਼ਾਂ ਹੈ।
ਹੂੰ ਹੂੰ ਸਾਰੇ ਕਮਰੇ 'ਚ ਘੁੰਮ ਰਹੀ ਹੈ ਭਾਈ। ਇੱਥੇ ਥੋੜ੍ਹਾ ਜਿਹਾ ਹਨੇਰਾ ਰਹਿੰਦਾ ਬਰਾਂਡੇ ਵਿੱਚ ਨਾ। ਆਹਾ
ਚਲ ਦੋ ਤਾਂ ਫਿਰ ਵੀ ਸਾਹਮਣੇ ਹੈਗਾ ਚੱਲਣਾ ਇਹਦਾ।
ਇਹ ਮੈਂ ਸੋਚਦਾ ਵੀ ਜਿਹੜੀ ਦ- ਦੋ ਲਾਈਟਾਂ ਨੇ ਸੋਲਰ ਨਾਲ ਕਰ ਲੈਣੀ ਕੋਠੇ ਪਰ, ਦਿਨ 'ਚ ਬਲ ਜੇ ਕਰਨ ਜਿਹੜੀ ਲੈ ਧੁੱਪ ਉਹ 'ਤੇ ਆਏ ਨਾ, ਜਦ ਧੁੱਪਾਂ ਨਿਕਲੇ ਤੇ ਉਹਨਾਂ ਨਾਲ ਚੱਲ ਪਵੇ, ਕੋਈ ਬਿਜਲੀ ਦਾ ਖਰਚਾ ਨਾ ਹੋਵੇ ਉਹਨਾਂ ਪਰ।
ਹਾਂਜੀ।
ਉਹ ਇੱਦਾਂ ਨਾ ਕਰਾਂਗੇ, ਸੋਲਰ ਨਾਲ ਅਟੈਚ ਕਰ ਦੇਂਗੇ ਲਾ ਕੇ ਉੱਪਰ ਤੇ ਸੋਲਰ ਨਾਲ ਹੋ ਜਾਣਾ ਉਹ। ਉਹ ਇੱਦਾਂ ਦਾ ਕੰਮ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਨਹੀਂ ਫਿਰ ਇਹ ਬਲਦੀਆਂ ਰਹਿਣੀਆਂ ਫਿਰ ਇੱਥੇ। ਆਹ ਥੋੜ੍ਹਾ ਇੰਨਾ ਵੀ ਨਹੀਂ ਹੈ, ਥੋੜ੍ਹਾ ਜਿਹਾ ਡਾਰਕ ਜਿਹਾ ਲੱਗਦਾ ਵੀ ਮੰਦਮ ਜਿਹਾ ਮਾੜਾ ਜਿਹਾ। ਰਸੋਈ 'ਚ ਪੂਰਾ ਚੱਲਣਾ ਹੈ ਨਾ।
ਰਸੋਈ ਮਾਰਦੀ ਲਿਸ਼ਕਾਰੇ ਆ, ਰਸੋਈ 'ਚ ਕੋਈ ਖਤਮ। ਆਹੀ ਇੱਥੇ ਥੋੜ੍ਹਾ ਜਿਹਾ ਹਨੇਰਾ ਇੱਥੇ ਆ ਕਮਰੇ ਦੇ ਵਿੱਚ, ਬਾਕੀ ਆਹ ਥੋੜ੍ਹਾ ਜਿਹਾ ਬਾਥਰੂਮ ਦਾ ਪ੍ਰੋਪਰ ਚੱਲਣਾ ਆਇਆ ਨਹੀਂ ਇਹਦੇ ਵਿੱਚ। ਇਹਦੇ ਵਿੱਚ ਵੀ ਲਾਈਟ ਵਾਲਾ ਕੋਈ ਜਾ ਜਾ ਹੋਵੇ ਕਰੂਗਾ ਅੰਦਰ। ਸਫਾਈ ਹੋ ਗਈ ਤੇ ਥੱਲੇ ਫੋਕਸੀ ਭਾਂਡੇ ਤੇ ਰਹਿ ਗਈ ਮੇਰੇ ਖਿਆਲ 'ਚ, ਇਹਨੇ ਭਰੀ ਹੋਣੀ ਹੈਗੀ ਯਾਰ। ਉਹ ਕਹਿੰਦਾ ਪੁੱਛਦਾ ਮੈਂ। ਉਹ ਟਾਈਲਾਂ ਵਾਲਾ ਕਿੱਧਰ ਆ?
ਹਾਂ,
ਮਾਰਤੀ ਦਾ ਅੱਜ ਜੇ ਆ ਲੈ।
ਅੱਜ ਪਾਰਟੀ ਫੇਰ ਲੈ ਲਈਏ।
ਹਾਂ, ਪਾਰਟੀ ਫੇਰ ਲੈ ਲਈ ਬਾਈ ਦੇ।
ਇੱਧਰ? ਉਹ ਥੱਲੇ ਫੋਕਸੀ ਨਹੀਂ ਭਰੀ ਗਰਾਊਂਡ ਪਰ?
ਰਹਿੰਦੀ ਆ ਉਹ, ਭਰ ਦੂਗੇ ਹੁਣ, ਐ ਨਹੀਂ ਭਰ ਹੋਣੀ।
ਭਰ ਦੋ ਫਿਰ। ਹੈਂ,
ਉਹ ਇਕੱਠੀ ਭਰ ਦੂੰਗਾ ਬਾਥਰੂਮ ਦੀ, ਇਕੱਠੀ ਰੋਣ ਵਾਲੀ ਪੈਣੀ ਆ ਨਾ।
ਪੈ ਹਾਂ,
ਕਾਕਾ ਕਿੰਨਾ ਕੁ ਰਹਿ ਗਿਆ?
ਕਿੰਨੇ ਹਾਂ 'ਚ ਹਾਂ ਮਿਲਾਉਂਦੇ ਦੋਨੇ ਭਾਈ।
ਰਹਿ ਗਏ ਬਾਲਟੀ ਲਿਆਉਣੀ ਪੈਣੀ, ਤਿੰਨ ਚਾਰ ਬਾਲਟੀਆਂ ਲਿਆਉਣੀਆਂ ਪੈਣੀ ਤੁਹਾਨੂੰ।
ਹਾਂ ਹੈਂ,
ਤਿੰਨ ਚਾਰ ਬਾਲਟੀਆਂ ਹੋਰ ਆਉਣੀਆਂ।
ਤਿੰਨ ਹਜ਼ਾਰ ਬਾਲਟੀ ਲਿਆਉਣੀਆਂ ਪੈਣੀਆਂ।
ਫੌਕਸੀ ਦੀਆਂ
ਹਾਂਜੀ ਹਾਂਜੀ, ਆ ਸਾਰੇ ਬੌਕਸੀ ਭਰਨੇ
ਆ ਵੀ ਆ, ਥੱਲੇ ਵੀ ਆ।
ਉਹ ਲਿਆ ਦਾਂਗੇ।
ਇੱਥੇ ਪਾਏ। ਇਹ ਜੁਆਇੰਟ ਕਰਨੀ ਉਰੇ ਵਾਲੀ ਬੌਕਸੀ ਭਰਨੀ?
ਹੈਂ,
ਜੁਆਇੰਟ ਕਰਨੀ ਕਿ ਇਹਦੇ ਚ ਬੌਕਸੀ ਭਰਨੀ?
ਜੁਆਇੰਟ ਨਹੀਂ ਕਰਨੀ ਇਹ, ਫੌਸੀ ਭਰੂਗੇ।
ਅੱਛਾ,
ਲੈਂਟਰ ਆ ਇਹ।
ਇਹ ਵੀ ਹਵਾ ਨਿਕਲੀ ਜਾਵੇ ਗਰਮੈਸ਼।
ਹਾਂ, ਹਵਾ ਪੈ ਜਾਣੀ, ਹਵਾ ਨਿਕਲ ਹੀ ਜਾਊਗੀ।
ਥੱਲੇ ਚੱਲ ਜਾਂਦਾ ਧਰਤੀ ਅੰਦਰ ਬਾਹਰ ਵਿਹੜਾ।
ਹੂੰ।
ਆਪਾਂ ਲੈਂਟਰ ਨੇ ਭੜਤਾਈ ਵੀ ਛੱਡਣੀ ਆ।
ਉਹ ਤੋਂ ਹੋ ਗਈ ਗਰਮੈਸ਼।
ਉਰੇ ਮੀਂਹ ਗਿਣੀ ਦਾ ਪਾਣੀ ਰਸੀ ਜਾਣਾ ਉਹ ਚ ਨੂੰ ਐ ਚਲੋ ਰਸਣਾ ਨਹੀਂ।
ਜਿੱਦਾਂ ਮਰਜ਼ੀ ਕਰ ਲਿਓ ਬਾਈ।
ਹਾਂਜੀ, ਅੱਜ ਮੈਂ ਕਹਿ ਦੇ ਜੀ, ਮੈਂ ਲਾ ਦੇ ਅੱਜ ਪੈਸੇ, ਅੱਜ ਪਾਰਟੀ ਫੇਰ ਲੈ ਲਈਏ ਲੱਖ
ਹੂੰ, ਲਾ ਦੀ
ਲੱਖ ਰੁਪਇਆ ਉਹ ਬੰਦੇ
ਆ।
ਰੁਪਏ ਦੀ।
ਹਾਂ, ਮੈਂ ਬੰਦਾ ਬੁਲਾਉਂਦਾ,
ਦਾ ਹੋ ਗਿਆ।
ਹੂੰ,
ਬੁਲਾ ਲਾ, ਮੈਂ ਤਾਂ ਤਿਆਰ ਆ ਤੇਰੇ ਨਾਲ।
ਤੂੰ ਵੀ ਤਿਆਰ ਹੈ? ਮੈਂ ਉਹਦੇ ਵਿੱਚ ਐਂ ਕਰ ਲਿਆ, ਮੈਂ ਅੱਸੀ ਅੱਸੀ ਹਜ਼ਾਰ ਕਰਾਉਂਦੇ ਆ,
ਨਹੀਂ ਹਜੇ ਮੈਂ ਤਾਂ।
ਅੱਛਾ ਜੀ।
ਦੋ ਆੜੀਆਂ ਤੇਰੀਆਂ, ਦੋ ਆੜੀਆਂ ਤੇਰੀਆਂ,
ਅੱਛਾ
ਠੀਕ।
ਐਦਾਂ ਕਰ ਲੈਂਦੇ ਵੀ ਪੰਜਵੀਂ ਆੜੀ ਫਿਰ ਵਿੱਚ ਮਿਕਸ ਹੁੰਦੀ ਫਿਰ।
ਅੱਛਾ,
ਅੱਛਾ ਜੀ। ਆਹ ਕਰ ਲੋ ਕਿਵੇਂ ਤੁਹਾਨੂੰ ਲੋੜ ਲੱਗਦਾ ਉਵੇਂ ਕਰ ਲਓ।
ਜੇ ਤਿੰਨ ਤਿੰਨ ਬਣਾਉਣੀ ਆ ਫਿਰ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ। ਜੇ ਹੋਰ ਛੋਟੇ ਤੇ ਸ਼ੁਰੂ ਕਰਨਾ ਫਿਰ ਚਾਲੀ ਤੇ ਕਰ ਲੈਂਦੇ ਆ, ਵੀ ਚਾਲੀ ਤੂੰ
ਕਾਹਨੂੰ
ਚਾਲੀ ਦਾ ਕਿਵੇਂ?
ਪਾ ਲੈ, ਚਾਲੀ ਤੂੰ ਪਾ ਲੈ, ਚਾਲੀ ਦੀ ਕਿਸ਼ਤ ਆਉਣੀ ਸ਼ੁਰੂ ਹੋ ਜੂਗੀ।
ਚਾਲੀ ਦੀ ਘੱਟ ਹੋਣੀ।
ਚਾਲੀ ਦੀ ਘੱਟ ਹੋ ਜੂਣੀ ਉਹਨੇ ਫਿਰ। ਵੱਡਾ ਸੋਚੋ ਵੱਡਾ।
ਵੱਡਾ
ਬੜਾ ਉਹ ਚੱਲਣ ਦੋ,
ਵੱਡਾ ਹੀ ਹੋ ਗਿਆ ਯਾਰ।
ਅੱਸੀ ਵਾਲਾ ਚੱਲਣ ਦੇ ਤੂੰ।
ਅੱਸੀ ਵਾਲੀ ਚੱਲਣ ਦੇ।
ਹੋਰ ਕਿਆ।
ਆਪਣਾ ਤਾਂ ਤਿੰਨਾਂ ਦਾ ਲਾ ਲਾ, ਕਿੰਨਾ ਹੋ ਗਿਆ? ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ,
ਹਾਂ, ਤੂੰ ਵੀ ਵਿੱਚੇ ਆ ਬਾਈ।
ਅੱਸੀ ਹਜ਼ਾਰ। ਹਾਂ, ਉਹ ਵੀ ਨਾਲੇ ਆ।
ਫੇਰ ਵੀ ਹੈਗਾ
ਹਾਂ,
ਹੂੰ।
ਵੱਡਾ ਸੋਚੋ।
ਇੱਕ ਲੱਖ ਚਾਲੀ ਹਜ਼ਾਰ,
ਹੂੰ, ਉਹ ਮੈਂ ਬੰਦਾ ਬੁਲਾਉਂਦਾ ਆਉਂਦਾ, ਉਹ ਤੋਂ ਪਹਿਲਾਂ ਪਹਿਲਾਂ ਪੁੱਛੋ ਡਾਕੂਮੈਂਟ ਕਿਹੜੇ ਚਾਹੀਦੇ ਆ।
ਬੁਲਾ ਲਾ ਫਿਰ, ਇਹ ਵੀ ਉਰੀ ਆ, ਮੈਂ ਉਹਦੇ ਨਾਲ ਕਰ ਲੈ। ਹਾਂ, ਬੰਦੇ।
ਹੂੰ,
ਆਹੋ, ਜੋ ਜੋ ਚਾਹੀਦਾ।
ਜਾ ਬਾਬੂ ਰੇਲ ਮੇ,
ਜਾ ਜੇਲ੍ਹ ਚ ਹੁਣ ਤੂੰ ਤਾਂ
ਦੋ ਲੱਖ
ਜਾ ਬਾਬੂ ਜੇਲ੍ਹ ਮੇ।
ਹੋਊਗਾ।
ਦੋ ਲੱਖ ਚਾਲੀ ਹਜ਼ਾਰ ਬਣ ਗਿਆ ਦੋ ਜਣਿਆਂ ਦਾ।
ਹੂੰ, ਦੋ ਜਣੇ ਦਾ।
ਆ ਤੁਹਾਨੂੰ ਉਹਦਾ ਚਾਰ ਚਾਰ ਹਜ਼ਾਰ ਮਹੀਨੇ ਦਾ ਆਈ ਜਾਣਾ।
ਦੋ ਲੱਖ ਅੱਠ ਹਜ਼ਾਰ ਬਣ ਗਿਆ।
ਚਾਰ ਦਾ ਵੀ ਸਮਝ ਲੈ ਵੀ ਜੇ ਇੱਕ ਬੰਦੇ ਦਾ ਦੋ ਪਰਸੈਂਟ ਹੋਰ ਲਾਉਂਦੇ ਆ ਵੀ ਬਾਹਠ ਤੇ ਇੱਕ ਸੌ ਵੀ ਇੱਕ ਇੱਕ ਬੰਦੇ ਨੂੰ ਆਈ ਜਾਊਗਾ ਮੇਰੇ ਖਿਆਲ ਦੇ ਵਿੱਚ।
ਹੂੰ।
ਤੇ ਪੰਦਰਾਂ ਇੱਕ ਇੱਕ ਜਿਹੜੀ ਥੱਲੇ ਐਡ ਚੱਲੂ ਉਹਦਾ ਜੇ ਕਮਿਸ਼ਨ ਲਾਉਂਦੇ ਆਪਾਂ।
ਅੱਛਾ ਜੀ।
ਇੱਦਾਂ ਕਰਦੇ ਕੋਈ ਜੁਗਾੜ ਜਾ
ਅਸੀਂ ਵੀ ਲਾਣੀ ਆਪਾਂ ਵੀ ਜਿੱਤੇ ਜੀ।
ਜਿੱਤੇ।
ਨਾ ਕਰ ਲਓ ਫੋਨ, ਪੁੱਛ ਲਓ ਕੈਮੀਕਲ ਬਾਰੇ।
ਕਿਹਨੂੰ ਕੈਮੀਕਲ ਨਾਲ ਕਰ ਲੈਂਦੇ ਫੋਨ, ਵੱਜ ਲੈਣ ਹੋ ਲੈਣ ਦੇ ਮੁੰਡਾ ਟਾਈਮ। ਜਦ ਤੱਕ ਜਦ ਤੱਕ ਤੁਸੀਂ ਹਲੇ ਸ਼ੁਰੂ ਕਰੋ।
ਕਾਕੇ ਕਿੰਨਾ ਰਹਿ ਗਿਆ?
ਹਲੇ ਆਹ ਮੰਗਾਈਆਂ ਤੂੰ ਨਾਲ ਮੈਂ ਫੋਟੋ ਭੇਜੀ ਉਹਨੂੰ ਮੈਂ।
ਉਹ ਹੋਣਾ ਨਹੀਂ, ਇਹ ਵੀ ਲੱਗ ਜਾਂਦਾ ਐ ਤਾਂ ਲਿਖਿਆ ਹੈ ਨਾ ਬਾਲ ਟਾਈਲ ਫਲੋਰ। ਬਾਕੀ ਇੱਕ
ਆ ਲੈ ਲਈ।
ਯਾਰ ਪਾਣੀ ਪਤਾ ਨਹੀਂ ਕਰ ਦੇਖੀ ਥੱਲੇ ਉਹ ਹਵਾ ਤਾਂ ਨਹੀਂ ਨਿਕਲਦੀ ਕਿਤੇ ਜਿੱਥੇ
ਵਾਰੀ ਪੁੱਛ ਲਓ।
ਉਹ ਰਿੱਕੇ ਆਈ ਬੜਾ ਪਾਇਆ ਤਾਂ ਮੈਨੂੰ ਆਪਣਾ ਬਿਜਲੀ ਵਾਲਾ ਦੂਆ ਛੋਟਾ ਉਹ ਲਾਉਣਾ ਪੈਣਾ।
ਐਂ ਕਰ ਮੇਰੇ ਖਿਆਲ 'ਚ ਯਾਰ। ਹਾਂ ਤੈਨੂੰ ਕਿਹਾ ਨੇਤਰ ਬਾਈ ਵਾਲੀ ਮੋਟਰ ਚਲਾਉਂਦੇ ਮੈਂ ਕਹਿੰਦਾ ਯਾਰ।
ਉਹ ਉੱਥੇ ਦੇ ਉਹ ਉਹ ਉੱਥੇ ਦੇ ਉਹ
ਉਹ ਉੱਥੇ ਮੈਨੂੰ ਲੱਗਦਾ ਉੱਥੇ ਹਵਾ ਨਿਕਲਦੀ ਨੇ। ਆ ਦੇਖੀ ਮਾੜਾ ਜਿਹਾ।
ਬ੍ਰੇਕ ਮਾਰਾ ਚੰਗੀ ਤਰ੍ਹਾਂ ਮਾਰ, ਥੱਲੇ ਦੇਖਦੇ ਹੀ ਆ ਉਹ ਵਿੱਚ ਵਿੱਚ ਪੁੱਟੀ ਜੇ ਸਿੰਗਲ ਉਹ ਥੱਲੇ ਡਬਲ ਹੋ ਗਈ ਹੁਣ ਦੇਖ ਲਾਂਗੇ।
ਵੀਰੇ ਨੇ ਬੜਾ ਗਾਹ ਪਾਇਆ ਜੀ।
ਕਿਹੜੇ ਨੇ?
ਰਾਤ ਰਾਤ
ਵੀਰੇ ਨੇ
ਕਾਹਦਾ
ਰਾਤ ਤੇਰਾ ਬਾਪੂ ਅੱਡੇ ਤੇ ਕਿਆ ਕਰਦਾ ਵਾ? ਸੈੱਟ ਹੋਇਆ ਵਾ ਪੂਰਾ
ਬਾਪੂ ਸੈੱਟ ਦੇ ਦਾ?
ਪੂਰਾ ਪਾਣੀ ਲੈਣ ਗਏ।
ਚਲੋ ਸ਼ੁਕਰ ਆ ਕੋਈ ਬੰਦਾ, ਸ਼ੁਕਰ ਆ ਕੋਈ ਬੰਦਾ ਤਾਂ ਸੈੱਟ ਹੋਇਆ। ਲੁੱਕ ਵਾਲਾ ਵੀ ਆ ਗਿਆ। ਕਿਆ ਹਾਲ ਆ ਬਾਈ? ਨਹੀਂ ਠੀਕ ਹੈ ਇੱਥੇ ਤਾਂ ਨਾ ਯਾਰ, ਬਾਹਰ ਦੇਖੀ ਤਾਂ
ਦੇਖੀ ਮੇਰਾ
ਥੋੜੀ।
ਠੀਕ ਆ, ਜਾਂਦਾ ਵੀ ਤੀਜੀ ਮੰਜ਼ਿਲ ਕੋਲ ਆ, ਹਵਾ ਤੋਂ ਘੱਟ ਹੁੰਦੀ ਆ।
ਹਾਂ ਥੋੜੇ ਵਿੱਚ ਬੁਲਬੁਲੀਆਂ ਜਾ ਰਹੀ ਹੈ ਪਾਈਪ ਦੇ ਵਿੱਚ।
ਆ ਕਿਵੇਂ ਆ ਇੰਨੇ ਜੁਆਇੰਟ ਤਾਂ ਹੈਗੇ ਉਹਦੇ ਕਰਕੇ ਉਹ ਆ ਵੰਡ ਤਾਂ ਆਪਣਾ ਇੰਨੇ ਲਾਏ ਹੋਏ ਰਾਤ ਪੂਰਾ ਸੈੱਟ। ਮੈਂ ਪੈਗ ਲਵਾ ਮਾਰਾ ਕਿਹਾ ਨਹੀਂ, ਮੈਂ ਕਿਹਾ ਮੈਂ ਪੈਗ ਲਵਾ ਦੇ।
ਪਹਿਲਾ ਪਹਿਲਾ ਬੰਦਾ ਸੈੱਟ ਸੁਣਿਆ ਮੈਂ। ਨਹੀਂ ਕਹਿੰਦੇ ਅਸੀਂ ਸੈੱਟ ਨਹੀਂ, ਤੁਸੀਂ ਸੈੱਟ ਨਹੀਂ ਹੈ। ਹੂੰ ਹੂੰ
ਉਹ ਨਹੀਂ, ਇਹ ਸਾਂਝੇ ਪੈਸੇ ਪਾਏ ਹੋਏ ਆਪਾਂ ਨੇ, ਬਾਅਦ ਚ ਮਾਂ ਚੱਲ ਮਰਜੀ ਆ।
ਤੁਸੀਂ ਸੈੱਟ ਨਹੀਂ ਹੋਏ ਰਾਤ?
ਹਾਂ ਠੀਕ ਤੇ ਇਹੀ ਕਹਿੰਦੇ
ਠੀਕ ਤੇ
ਫੇ ਕਿਆ ਹੋਇਆ?
ਬਾਅਦ ਚ ਸਾਡੇ ਨੇ ਬੋਤਲ ਕੱਢੀ, ਲਾ ਲਾ ਤੂੰ ਲਾ, ਰੀਤੇ ਮਗਰ ਪੈ ਗਿਆ।
ਇਹ ਸੈੱਟ ਇਹ ਠੀਕ ਠੀਕ ਤੇ। ਹਾਂ
ਏਦਾਂ ਹੀ ਆ ਫਿਰ ਭਾਈ,
ਰੀਤੇ ਨੂੰ ਮੈਂ ਕਹਿੰਦਾ ਤੂੰ ਲਾ।
ਏਦਾਂ ਹੀ ਆ ਫਿਰ ਜਦ ਤੁਸੀਂ ਛੇੜਦੇ ਅਗਲੇ ਨੂੰ।
ਅੱਜ ਤਾਂ ਲੁੱਕ ਵਾਲੇ ਗਲਤ ਬੁਲਾ ਲਏ ਤੈਂ, ਲੁੱਕ ਵਾਲੇ ਗਲਤ ਬੁਲਾਏ ਤਾਂ ਅੱਜ।
ਹਾਂ
ਲੁੱਕ ਪਾਉਣ ਲੱਗੇ ਉੱਪਰ।
ਹਾਂ
ਨਾ ਲੋ ਜਾਣਾ, ਸਾਡਾ ਤਾਂ ਇੱਕ ਸਾਈਡ ਆ, ਟੈਲ ਵਾਲੇ ਦਾ ਵੀ ਇੱਕ ਸਾਈਡ ਆ, ਉਹਨਾਂ ਰਾਸਤਾ ਛੱਡ ਦੇਣਾ ਨਾ ਰੇਤਾ ਪਾ ਕੇ ਆਪਾਂ ਨੇ ਕਰ ਲੈਣਾ।
ਹਾਂ
ਆਏ ਤੇ ਪਾ ਲੱਗੇ
ਅੱਗੇ ਅੱਗੇ ਗੱਲ ਕਰਨੀ।
ਡਾਕਟਰ ਦਾ ਥੱਲੇ ਗੇਰ ਦਿੰਦੇ।
ਗਾਡਰ ਤੇ ਜਾ ਕੇ ਇੱਧਰ ਨੂੰ ਸੁੱਟ ਦੋ, ਇੱਧਰ ਨੂੰ ਸੁੱਟਣਾ ਗਾਡਰ।
ਹਾਂ ਕਿੰਨੇ ਟਾਈਮ ਤੇ ਉਹ ਇਹਨੇ ਕਿੰਨਾ ਟਾਈਮ ਤੱਕ?
ਦੋ ਘੰਟੇ ਲਾ ਲਓ ਗਰਮ ਨੂੰ।
ਨਹੀਂ ਨਹੀਂ, ਕਿੰਨਾ ਟਾਈਮ ਪੈ ਜਾਏਗਾ?
ਪੈ ਜਾਣੇ ਦੋ ਫੀਟ।
ਦੋ ਮਿੰਟ ਜਦ ਤੱਕ ਉਹ ਸੁੱਕ ਜਾਣਾ ਫਿਰ।
ਜਦ ਤੱਕ ਉਹ ਸੁੱਕ ਜਾਣਾ। ਕਾਕੇ
ਹਾਂ, ਸਾਰੇ ਤਾਂ ਉੱਪਰ ਚੜੇ।
ਆਉਣਾ ਆਉਣਾ ਨਹੀਂ ਕਿਆ ਕਹਿੰਦਾ?
ਨਾ। ਆਉਣਾ ਨਹੀਂ ਕਹਿੰਦਾ ਅੱਜ।
ਬਾ ਠੀਕ ਆ, ਕਿ ਛੁੱਟੀ ਹੋ ਕਰ ਫਿਰ।
ਕੌਣ?
ਮਿਸਤਰੀ
ਨਾ ਲੇਬਰ
ਆਹ ਗਾੜਾ ਉੱਪਰ ਆ।
ਆ ਗਿਆ ਉੱਪਰ ਖੜਾ। ਹੂੰ
ਇਹਨੂੰ ਭੇਜ ਥੱਲੇ ਫਿਰ।
ਬੱਲਾ ਬੱਲਾ ਖਾ ਪੈ ਗਿਆ ਬਈ। ਬੰਦੇ ਗਿਣਾ ਕਿੰਨੇ ਟੋਟਲ? ਪੰਜ, ਅੱਠ,
ਉਧਰ ਹੀ ਰੱਖ ਦੇ ਸੁਣ।
ਬਾਈ ਨੂੰ ਪੁੱਛਿਆ।
ਅੱਠ ਦੋ ਦਸ, ਹਾਂਜੀ, ਗਿਆਰਾਂ, ਬਾਰਾਂ,
ਨਾ ਉਹਦਾ ਰੇਤਾ ਬਾਜ ਜਾਣਾ।
ਉਹ ਉੱਪਰ ਫਿਰ ਲੰਘ ਸਕਦੇ ਆ?
ਬਾਰਾਂ ਤਿੰਨ।
ਰੇਤਾ ਪਵਾ ਦੀ।
ਹਾਂ, ਫਿਰ ਤਾਂ ਠੀਕ
ਰੇਤਾ ਮਾਰ ਤਾਂ। ਚੱਲੀਏ ਫਿਰ ਆਪਾਂ ਥੱਲੇ। ਕਾਕੇ ਕਿੰਨ ਕਿੰਨਾ ਕੁ ਰਹਿ ਗਿਆ ਆਹ?
ਸਮਾਨ ਤਾਂ ਦੇਖੋ।
ਥੋੜਾ ਹੀ
ਪੌਣਾ ਕੋਲਿਆ।
ਹੈ, ਕਿੰਨਾ ਕੁ ਰਹਿ ਗਿਆ?
ਪੌਣਾ ਕਾ। ਪੌਣਾ ਕਾ।
ਦਿੱਤੇ ਨੇ ਕੋਈ ਟੈਨਸ਼ਨ ਨਹੀਂ ਹੈ।
ਆਉਣ ਤਾਂ ਫਿਰ ਉਹੀ ਆ ਆਪਣਾ।
ਕਰਦੇ ਬੰਦ ਫਿਰ।
ਇੱਧਰ ਪਾਣੀ ਲੈ ਕਿਆ ਚੱਕਰ ਹੈ ਫਿਰ ਮੈਂ ਵੀ ਦੇਖਦਾ ਮਾੜਾ ਜਿਹਾ। ਉਹਨੇ ਬੈਂਡ ਪਾ ਕੇ ਥੱਲੇ ਬੰਦ ਕਰਿਆ ਹੋਇਆ, ਇਹ ਥੱਲੇ ਬੈਂਡ ਪਾ ਕੇ ਬੰਦ ਕਰਿਆ ਹੋਇਆ ਮੇਰੇ ਖਿਆਲ ਚ। ਆਹ ਹੈਂਡ ਕੈਪ ਜਿਹਾ ਪਾ ਕੇ ਉੱਪਰ। ਹਾਂ, ਪਾਣੀ ਤਾਂ ਨਿਕਲ ਗਿਆ ਆ।
ਨਿਕਲ ਗਿਆ ਪਾਣੀ।
ਮੈਂ ਦੇਖ ਕਿੱਥੇ ਆ ਉਹ।
ਨਹੀਂ, ਨਿਕਲ ਗਿਆ ਪਾਣੀ, ਉਹਦਾ ਖੜਨਾ ਪਾਣੀ ਤੇਰਾ।
ਨਹੀਂ ਯਾਰ,
ਉਹ 'ਚ ਪਾਣੀ ਖੜਨਾ ਹੈ।
ਕਿਹੜੇ ਜੀ?
ਇਹ ਜੇ ਵੀ ਪਾਣੀ ਖੜਦਾ ਹੁੰਦਾ ਜੀ।
ਉਹ ਦੂਆ ਏ ਇੱਧਰ ਨੂੰ
ਉਹਦਾ
ਹਾਂ, ਪਾਣੀ
ਅੰਦਰ ਆ।
ਤਾਂ ਹੈਂਡ ਕੈਪ, ਉਹ ਹੈਂਡ ਕੈਪ ਚ ਨਹੀਂ ਪਾਇਆ ਵਿੱਚ ਉਹਨੇ।
ਪਾਣੀ ਨਹੀਂ ਨਹੀਂ, ਨਿਕਲ ਗਿਆ ਪਾਣੀ ਦਾ। ਨਹੀਂ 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 ਨਹੀਂ, ਇਹ ਦੂਜਾ ਮੁਸਕ ਨਾਲ ਵਾਪਸ।
ਹਾਂ, ਅੱਛਾ,
ਹਾਂ, ਇਹ ਜੇ ਪਾਣੀ ਪਾਇਆ ਜੀ ਚੱਲ ਜਾਣਾ ਪਾਣੀ, ਇਹ ਚ ਮਾੜਾ ਜਿਹਾ ਖੜਾ ਰਹਿਣਾ ਬਸ।
ਹਾਂ, ਅੱਛਾ ਅੱਛਾ, ਸਰਾਖ ਇੱਧਰ ਨੂੰ ਸੁਰਾਖ ਹੈ।
ਅਸਰਾ ਕਰ। ਹਾਂ, ਇੱਥੇ ਵਾਪਸ ਮੁਸਕ ਨਹੀਂ ਆਉਂਦਾ ਹੈਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਫਿਰ ਤਾਂ ਠੀਕ ਹੈ।
ਪੀਕੇ ਜੋਗੇ ਰਹੋਗੇ।
ਮੈਂ ਵੀ ਸੋਚਦਾ ਤਾਂ ਵੀ ਉੱਪਰ ਤੋਂ ਸੀਮਿੰਟ ਪਾ ਦਿੰਦੇ ਆ, ਉਹ ਸੀਮਿੰਟ ਨੂੰ ਕੱਢ ਲੈਣਾ ਬੱਚੇ, ਸਾਈਡ ਨੂੰ ਨਿਕਲੀ ਜਾਣਾ ਪਾਣੀ।
ਰੇਤਾ ਜਿਹਾ, ਹਾਂ, ਉਹ ਨਿਕਲ ਜਾਣਾ ਰੇਤਾ ਜਿਹਾ।
ਹਾਂ, ਉਹ ਜਿੱਦਾਂ ਕਿਆ ਕਹਿੰਦੇ ਹੁਣ ਉਹ ਪਾਣੀ ਸਮਝ ਕੇ ਨਾ, ਜੇ ਸਾਈਡ ਨੂੰ ਪਾਣੀ ਨਿਕਲੀ ਜਾਣਾ ਵੀ ਮੁਸਕਾਉਣ ਤੇ ਥੱਲੇ ਦੇ ਪਾਈਪ ਤੋਂ
ਰੈਬ ਕਹਿੰਦੇ ਮੇਸੀ ਨੂੰ ਕੋਈ ਮੇਸੀ ਇਹ ਹਮੇ ਹਮੇ ਇਸ ਵਾਰੀ ਬਾਤ ਕਰੀ ਹੈ।
ਟੁੱਟ।
ਗਾਡਰ ਨੂੰ ਪਾ ਲਓ ਆ, ਗਾਡਰ ਚੱਕੋ ਇੱਧਰ ਨੂੰ ਘੇਰ ਦੋ ਬਸ ਨਿੰਮੇ ਵੱਲ ਨੂੰ।
ਤੇ ਇਹਨਾਂ ਦਾ ਵੀ ਕਰਦੀ ਇਲਾਜ, ਇਹਨੂੰ ਮਾੜਾ ਢੱਕ ਦੇ ਉੱਪਰ ਤੇ ਮੈਨੂੰ ਟੇਪ ਜਿਹੀ ਲਪੇਟ ਦੇ ਹੈਗੀ ਟੇਪ ਉਹਦੇ ਕੋਲ।
ਐਂਡ ਵਸਾ ਦੇ ਨਾ
ਮੈਂ ਲਿਆਉਂਦਾ ਹੁਣ ਇੱਕ ਇਹਨਾਂ ਨੂੰ ਬੋ- ਉਹਨਾਂ ਦਾ ਪਲੱਗਾਂ ਚ ਨਹੀਂ ਲਾਉਣ ਦੇਣਾ ਇਹਨਾਂ ਨੂੰ ਕੋਈ ਮਸ਼ੀਨਾਂ ਮਸ਼ੀਨਾਂ ਕੋਈ ਵੀ ਜਿਹੜੇ ਆਪਣੇ ਕੋਲ।
ਕਿਹੜੇ ਚ?
ਆਹੋ, ਉਹਨਾਂ ਦਾ ਬੋਰਡ ਤੂੰ ਹੀ ਰੱਖ।
ਇਹਨਾਂ ਨੂੰ ਬੋਰਡ ਇੱਕ ਮਿਲਾ ਕੇ ਦੇ ਦੇਵਾਂ
ਕਿ- ਕਿਹੜੇ ਨੂੰ?
ਇਹਨਾਂ ਨੂੰ ਲੱਕੜਾਂ ਨੂੰ।
ਆਹੋ ਬਣਾ
ਹਾਂ
ਨਾ, ਬੋਰਡ ਲੱਗ ਬਣਾ ਕੇ ਦੇ ਦੇ।
ਉਹ ਦੂਜੇ ਆਪਣੇ ਘਰ ਜਿਹੜੀ ਆਪਣੇ ਬੋਰਡ ਲਾਏ ਮੇਨ, ਉਹਨਾਂ ਉਹਨਾਂ ਚ ਨਹੀਂ ਲਾਉਣ ਲਾਉਣ ਦੇਣੇ ਪਲੱਗ।
ਹਾਂ ਹਾਂ ਮੈਂ ਕਹਿ ਦਿੰਦਾ, ਕਹਿ ਦਿੰਦੇ ਆ।
ਹਾਂ, ਕੱਲ੍ਹ ਨੂੰ ਤੁਸੀਂ ਮੈਨੂੰ ਕਹਿਣਾ ਲੜ ਗਈ ਪਲੱਗ ਜੀ ਨੂੰ ਪਤਾ। ਹੋਰ ਉਹਦੇ ਲਾਈਟ ਚੱਲਦੀ ਆ, ਉਹਦੇ ਉੱਪਰ ਚੱਲ ਲਾਈਟ ਦੇਖਦਾ ਦੇਖਣ ਵਾਸਤੇ ਪਲੱਗ ਤੋਂ ਆ ਪਲੱਗ ਬਣਾ ਦਿੰਦੇ ਆ।
ਪਲੱਗ ਦੇ ਦੀ ਇੱਕ, ਇੱਕ ਤਾਂ ਇਹਨਾਂ ਨੂੰ ਚਾਹੀਦਾ, ਇੱਕ ਦੋ ਪਲੱਗ ਹੈਗੇ ਆਪਣੇ ਕੋਲ।
ਇੱਕ ਤਾਂ ਇਹਨਾਂ ਕੋਲ ਹੈਗਾ ਆ।
ਉੱਪਰ ਕਾਲਾ ਜਿਹਾ ਹੈ ਨਹੀਂ ਆਪਣਾ, ਇੱਕ ਚਿੱਟਾ ਜਿਹਾ ਤਾਂ ਉੱਪਰ ਦੇ ਦੇ, ਇੱਕ ਦੂਜਾ ਥੱਲੇ ਪਿਆ। ਦੋ ਪਲੱਗ ਹੈਗੇ ਆਪਣੇ ਕੋਲ।
ਆਹੋ, ਇਹ ਕਹੀ ਜਾਂਦੇ ਬਣਾ ਕੇ ਦੇ।
ਇਹਦੇ ਪਰ ਰੱਖ।
ਹਾਂ, ਢਾਲ ਉੱਠੀ ਆ ਨਾ ਪਾਲੇ ਹੁਣ।
ਉਹ ਤਾਰ ਪਈ ਆ
ਇੱਕ ਮਿੰਟ ਦੇਖਾਂ ਮੈਂ ਜੀ, ਖੜੀ ਖੜੀ।
ਉਹ ਪਾਤੀ ਖੜਾ ਮਾਰ ਖੜਾ।
ਖੜ ਜਾ।
ਸਾਲਾ ਤਾਰ ਚੱਕਣੀ ਪੈਣੀ ਯਾਰ, ਆਹ ਉੱਪਰ ਚੱਕਣੀ।
ਲੋੜ ਹੀ ਨਹੀਂ ਮਾੜੇ ਉਧਰ ਨੂੰ ਮਾਰੀ ਚੱਕ ਕੇ ਕਾਕੇ।
ਨਹੀਂ ਨਹੀਂ ਨਹੀਂ, ਖੜੀ ਇੱਕ ਮਿੰਟ, ਤਾਰ ਤਾਰ ਉਹ ਤਾਰ ਕਰ ਲੈ ਪਰਲੇ ਪਾਸੇ ਜਾ ਕੇ ਸੈੱਟ ਯਾਰ।
ਖੜੇ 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 ਮੈਂ ਜਾਂਦਾ।
ਬਹੁਤੀ ਵੀ ਨਾ ਕਰੀ, ਕੰਧ ਦੇ ਨਾਲ ਲਾ ਲਈ।
ਇਹ ਥੋੜੀ ਢਿੱਲੀ ਕਦੇ ਹੋ ਗਈ ਤਾਰ? ਆ ਗਾਰਡਰ ਥੱਲੇ ਸਿੱਟਣਾ, ਉਹ ਕਿੱਥੇ ਚਲੀ ਜਾਊ?
ਸਾਰਾ
ਉਧਰ ਨੂੰ ਪਰਲੇ ਪਾਸੇ ਨਿਕਲ ਜੂਗਾ ਉਹ, ਉਹਦੇ ਕਿੱਥੇ ਨਿਕਲ ਹੋਣਾ?
ਚੱਲ ਉੱਧਰ ਤੇ ਉਹ ਲੱਖ
ਉਹ ਨਿੰਮੇ,
ਚਲੇ ਜਾਣਾ ਮੈਂ ਹੀ ਜਾਊ।
ਖੜ ਜਾ, ਮੈਂ ਜਾਂਦਾ।
ਉਹ ਚੱਲ ਨਹੀਂ ਜਾ ਹੁਣ ਉਧਰ ਨੂੰ ਨਹੀਂ ਪ- ਚ-
ਤੇਰਾ ਕੁਰਸੀ ਕਰਕੇ ਚੱਕ ਲੈ, ਇੱਧਰ ਨੂੰ ਕਰਕੇ ਇੱਧਰ ਕਰਾਂਗੇ। ਜੇ ਇੱਧਰ ਪਾਥੀ ਨਹੀਂ ਪਾਥੀ ਤਾਂ ਬਚੇਗਾ ਨਹੀਂ ਉਹਦਾ ਇੰਨੀ ਬਣਾਉਣੀ।
ਇੱਧਰ ਆਹ ਨੂੰ ਤੇ
ਆ ਤਾਰ ਨੇੜੇ ਲਾ ਦੇ ਬਸ।
ਉੱਪਰੇ ਖਿੱਚ ਤੇ ਮਾੜੀ ਜਿਹੀ ਆ ਰਹਿਣ ਦੇ, ਦੂਈ ਚੱਕੀ ਚੱਕੀ ਬਸ।
ਬਸ ਬਸ ਬਸ, ਠੀਕ ਹੈ। ਚਲੋ ਲਾਓ ਟਰਾਈ, ਦੇਖੋ ਲਾ ਕੇ। ਉਹ ਕਿੱਦਾਂ ਗਿਰਿਆ, ਏਦਾਂ ਏਦਾਂ ਨਾ ਗਿਰੋ ਯਾਰ।
ਕੱਲ ਤਾਂ ਸੈੱਟ ਹੋ ਗਿਆ।
ਉਹ ਨਹੀਂ ਪਾਥੇ ਰੌਲਾ ਪਾਉਣਾ, ਜਾ ਕੇ ਥੱਲੇ ਸੈੱਟ ਕਰਕੇ ਆਓ ਪਹਿਲਾਂ ਯਾਰ। ਹਾਂ,
ਮੈਂ ਇੱਥੇ ਨੂੰ ਉਤਰਿਆ।
ਇੱਥੇ ਇਕੱਠਾ ਫੜ ਕੇ ਨਾ, ਇਕੱਠਾ ਗਿਣ, ਉਹਦੇ ਉਹਦੇ ਵਿੱਚ ਗਿਣਤੀ ਚ ਸੱਟੋ ਇੱਕ ਦੋ ਤਿੰਨ ਕਰਕੇ।
ਛੱਡੇ ਹੀ ਨਹੀਂ।
ਉਹਨੂੰ ਪਾਥੇ ਰੌਲਾ ਪਾ ਲੈਣਾ, ਏਦਾਂ ਨਾ ਕਰੋ ਯਾਰ।
ਉਤਰਿਆ ਇਹਦੇ ਮੂਹਰੇ।
ਗੱਬੇ ਨੂੰ ਉਤਰੂਗਾ, ਦੇਖ ਕਿੱਧਰ ਨੂੰ ਉਤਰਨ ਲੱਗਿਆ।
ਆ ਪੁੱਛ ਲਿਆ ਜੀ ਜੁਗਾੜ ਕਿੰਨੇ ਇੰਚ ਦੀ ਛੱਡਣੀ ਆ?
ਮੇਰੀ ਇਹ ਵੀ ਕਰ ਲੈਂਦਾ ਫੋਨ, ਪਹਿਲਾਂ ਅੰਦਰ ਲੱਗ ਜਾ, ਮੈਂ ਕਰ ਲੈਂਦਾ ਫੋਨ ਉਹਨੂੰ।
ਚੱਲ ਥੋੜਾ ਜਿਹਾ ਹੋਰ ਥੱਲੇ ਚੱਲ ਚੱਲ ਚੱਲ।
ਤਮਿਆ ਪਾਥੀਆਂ ਹੀ ਚੱਕ ਦੇ ਦਿਓ।
ਉਹ ਨਿੰਮੇ, ਚੱਕ ਲੂੰਗਾ, ਵਜਨ ਨਹੀਂ ਹੋਣਾ ਇਹ। ਇਹਨੇ ਪਾਥੇ ਸੈੱਟ ਜੇ ਕਰਦੇ ਆ।
ਉਧਰ ਨਿੰਮੇ ਕਿਹਨੇ ਖਾਣਾ ਦਾ ਅੰਦਰ ਗਏ।
ਚੱਕ ਲੈ ਜਾਣੇ ਉਹਨੇ।
ਇਨ- ਇਹਨਾਂ ਨੂੰ ਰਹਿਣ ਦੇ ਤ- ਧੰਮੇ, ਉਹ ਜਿਹੜੀ ਤੇਰੇ ਪਿੱਛੇ ਪਈਆਂ ਨਾ, ਉਹ ਚੱਕ ਦੇ। ਹਾਂ, ਚੱਕ ਦੇ,
ਬਾਬੇ ਬਣ ਗਿਆ ਆਲੂ ਬਣਾ।
ਚੱਕ ਲਓ ਤੁਸੀਂ, ਗਾਰਡਰ ਚੱਕ ਲਿਓ।
ਚੱਕ ਦੇ, ਸਾਈਡ ਤੇ ਕਰ ਲਾ।
ਐਨ ਥ- ਸਿੱਧਾ ਕਰਕੇ ਇੱਕ ਦੋ ਕਰਕੇ ਛੱਡੇ ਕਰੋ ਯਾਰ, ਗਿਣਤੀ ਕਰਕੇ। ਨਹੀਂ, ਅਣਜਾਣ ਨਹੀਂ, ਇਹ ਕਾਕੇ ਨੇ ਕਰੀ ਹਰ ਹਰਕਾਈ, ਉਹ ਤੇ ਛੱਡਤਾ ਤਾ ਇਹਨੇ ਧੱਕਤਾ ਪਰਲੇ ਪਾਸੇ ਨੂੰ।
ਬਸ ਆਟਾ ਖਰਾਬ ਕਰਤਾ ਯਾਰ।
ਰਿੰਕੇ, ਤੂੰ ਗੱਭੇ ਤੇ ਫੜ ਕੇ ਇਕੱਠਾ ਛੱਡ।
ਉਹ ਉਧਰ ਉਹ ਗਾਹਾਂ।
ਚੱਲ ਚੱਲ ਕਹਾਂ ਚੱਲ।
ਹਾਂ ਰਿੰਕੇ, ਦੇਖੀ ਤਾਂ ਪਛਾੜ ਦੇ ਤੂੰ।
ਉਹ ਤਾਂ ਉਹ ਤਾਂ ਮਾਂ ਕਦੇ ਕਰ ਦੇਵੇ ਕੰਡ ਉਹ।
ਇੱਥੇ ਰੱਖ ਲੈ, ਗੱਭੇ ਤੇ ਫੜ ਕੇ ਰਿੰਕੇ ਛੱਡੀ ਤੂੰ, ਬਾਕੀ ਛੱਡ ਦੋ। ਰਿੰਕੇ, ਤੁਸੀਂ ਛੱਡ, ਇੱਕ ਇੱਕ ਬੰਦਾ ਛੱਡ ਦੋ, ਬਾਹਰ ਨੂੰ ਕੱਢੋ। ਇੱਕ, ਦੋ, ਤਿੰਨ, ਚੱਲ ਐਦਾਂ ਛੱਡੋ ਬਸ।
ਦੋ ਹੀ ਚੱਕ ਲਓ ਇਕੱਠੇ।
ਲੈ ਦੇਖੀ ਦੇਖੀ, ਬਚ ਕੇ ਥੱਲੇ
ਪੈਪ ਨਾ ਤੋੜ ਤੋੜੋ। ਪੈਪ ਨਾ ਤੋੜੋ।
ਨ- ਨੇੜੇ। ਇੱਕ, ਦੋ, ਤਿੰਨ, ਬਸ ਬਣ ਗਈ ਗੱਲ।
ਸਤਿ ਸ਼੍ਰੀ ਅਕਾਲ ਜੀ।
ਚੱਲ ਚੱਲ ਗਾਹਾਂ ਚੱਲ, ਪਹਿਲਾਂ ਹੀ ਚੱਕ ਲੈਂਦਾ ਤੂੰ, ਬਰਾਬਰ ਆ ਕੇ ਚੱਕਿਆ ਕਰ।
ਹਾਂ, ਆਉਣਾ ਆਉਣਾ ਘੰਟੇ ਤੱਕ ਆਉਣਾ।
ਹੋਰ ਹੋਰ ਚੱਲ ਉਧਰ ਨੂੰ।
ਘੰਟਾ ਲਾਇਆ।
ਚਲੋ।
ਉਹ ਅ, ਬਿੰਦੂ, ਤੇਰਾ ਬੰਦਾ ਨਹੀਂ ਆਇਆ ਉਹ ਹੈ?
ਹਾਂਜੀ।
ਬੰਦਾ ਤੇਰਾ?
ਮੈਂ ਕਿਹਾ ਤਾਂ ਬਾਈ ਪੰਜ ਸੌ ਰੁਪਏ ਦੇ ਦੇ, ਵੀ ਵੱਧ ਨਾ ਦੇ।
ਹਾਂ।
ਥੱਲੇ ਤੋਂ ਕੱਢੀ
ਜਿਹੜੇ ਇਨਸਾਨ ਆ ਨਾ, ਸਾਲਾ ਕੁੱਤਾ ਬੰਦਾ ਹੋਵੇ ਇਨਸਾਨ। ਅਰੇ ਕਿ ਉਹ ਆ ਜਾਣਗੇ, ਹਾਂ ਉਹ ਆ ਜਾਣਗੇ ਉੱਪਰ।
ਇਹ ਉੱਚਾ ਹੈ।
ਹੈਂ, ਇੱਥੇ ਪਾ ਦੇਣੇ।
ਦਾਈ ਕਾਲੀ ਕਿੰਨੇ ਮੋਟਰ ਚਲਾਈ ਤਾਂ
ਉਹ ਆਏ ਨਹੀਂ ਤੇਰੇ ਬੰਦੇ? ਹੈਂ? ਹਾਂ ਹਾਂ ਬਿੰਦੂ,
ਅਬੇ ਛੱਤ ਤੇ ਕਰਨੀ ਛੱਤ
ਛੱਤ ਨਹੀਂ ਕਰਨੀ ਹੈਗੀ, ਛੱਤ ਉਹੀ ਆਪਣਾ ਉਹ ਇੱਥੇ ਉਹੀ ਆ, ਬਾਹਰ ਵੀ ਆ, ਅੰਦਰ ਅੰਦਰ ਕਰਨਾ ਹਾਲੇ ਤੁਸੀਂ ਬਸ।
ਬਾਹਰ ਵੀ
ਆਹ ਕਰ ਦੋ ਅੰਦਰ, ਉਹਨੂੰ ਤੁਹਾਨੂੰ ਲੋੜ ਹੀ ਨਹੀਂ ਹੈਗੀ ਕਰਨ ਦੀ। ਹੈਂ?
ਬਾਹਰ ਵੀ ਖੜੀ।
ਉਹ ਤਾਂ ਹੁਣ ਲੋੜ ਹੀ ਨਹੀਂ ਕਿ ਉਹ ਤਾਂ ਕਰ ਗਏ ਹੁਣ। ਉਹ ਉਹ ਕੰਧਾਂ ਪਾ ਕੇ ਤੁਹਾਨੂੰ ਔਖੀ ਹੋਣੀ ਤਾਰਨੀ ਹੁਣ ਉਹ।
ਨਹੀਂ, ਮੈਂ ਕਹਿੰਦਾ ਹੁਣ ਤਾਂ ਦੋ ਦਿਨ ਰਹਿ ਗਏ, ਲਾ ਦਿੰਦੇ ਜੀ।
ਲਾ ਦੇ ਫਿਰ, ਕਰਦੇ ਆਹ ਕਰਦੇ, ਸਾਹਮਣੇ ਕਰਦੇ, ਫਰੰਟ ਕਰਦੇ, ਇਹਦਾ ਟਾਲੇ ਇੱਧਰ ਕਰਦੇ ਮੂਹਰੇ।
ਠੀਕ ਨਹੀਂ? ਇਹ ਆ ਆ ਆ ਫਰੰਟ ਤਾਂ ਆਪਣਾ ਟਾਇਲ ਲੱਗਣੀ ਆ। ਹਾਂਜੀ, ਮੂੰਹ ਕਰ ਦਿੰਦਾ ਜੀ।
ਹਾਂ, ਕਰਦੇ ਚਿੱਟੇ ਚਿੱਟਾ ਚਾਰੇ ਪਾਸੇ।
ਮੈਂ ਬਾਬਾ ਨੂੰ ਦੋ ਦਿਨ ਰੋਕਿਆ ਜੀ, ਬਾਬਾ ਨੂੰ ਮੈਂ ਦੋ ਦਿਨ ਰੋਕਣਾ ਜੀ ਹੁਣ।
ਹੈਂ? ਹਾਂ ਹਾਂ, ਆ ਮੇਰਾ ਘਰ ਕਰਦੇ ਚਿੱਟੇ ਚਿੱਟਾ ਹੁਣ ਚਾਰੇ ਪਾਸੇ ਤੇ। ਉਹ ਉਹ ਯਾਰ ਉੱਪਰ ਮੈਂ ਤੈਨੂੰ ਰੰਗ ਲਿਆ ਕੇ ਦਿੰਦਾ ਯਾਰ, ਜਿਹੜੇ ਆਹ ਇੱਕ ਇਹ ਜਿਹੜਾ ਫਰੰਟ ਵਾਲੇ ਆ ਉਹ ਤੇਰੇ ਐਂਗਲ ਇੱਕ ਇਹ ਤੇ ਇੱਕ ਜਿਹੜੇ ਉੱਪਰ ਆ ਐਂਗਲ ਜੇ, ਉਹਨੂੰ ਰੰਗ ਆਪਾਂ ਨੇ ਗ੍ਰੇ ਕਰਨਾ। ਜਿਹੜੀ ਆ ਬਾਹਰ ਪਈ ਨਾ, ਇਹਦੇ ਨਾਲ ਦਾ ਮੈਂ ਲੈ ਕੇ ਆਉਂਦਾ ਜਾ ਕੇ ਅੱਜ।
ਉਹਨਾਂ ਨੇ ਕਰਾਰੀ ਅੜ ਗਈ, ਕਹਿੰਦੇ ਕੰਮ ਸ਼ੁਰੂ ਕਰੋ।
ਕੌਣ ਕਹਿੰਦੇ ਇਹਨਾਂ ਨੂੰ?
ਉਹਨਾਂ ਨੇ
ਹੈਂ?
ਕਹਿੰਦਾ ਆਰਾਮ ਅੰਦਰ ਟਾਈਲਾਂ ਹੀ ਲੱਗਣੀ, ਅਸੀਂ ਲੁੱਕ ਪਾਉਣੀ।
ਹਾਂ, ਇਹ ਬੁੱਧ ਧੰਮੇ ਦੀ ਗਲਤੀ ਹੈ ਇਹ।
ਉਹ ਕਹਿੰਦਾ ਹੋਰ ਕਹਿੰਦਾ ਯਾਰ ਹੋਰ ਆ ਕੇ।
ਉਹ ਧੰਮੇ,
ਗੱਲ ਗੱਲ ਕਰ।
ਧੰਮਾ ਕਿੱਥੇ ਗਿਆ? ਉਧਰ ਆ। ਤਾਂ ਮੈਨੂੰ ਬੁਲਾ ਮੜੇ। ਨਾਲੇ ਮੈਂ ਧੰਮੇ ਨੂੰ ਕਿਹਾ ਵੀ ਲੋਕਾਂ ਨੂੰ ਅੱਜ ਰਹਿਣ ਦੇ, ਮੰਨੀ ਨਹੀਂ ਮੇਰੀ ਇਹਨੇ। ਹੁਣ ਮੈਂ ਬੁਲਾ ਬਣਾ ਚਾ ਲੈਣਾ ਦੀ।
ਕਾਪੀ ਬਣਾ ਕੇ ਦਊਂਗਾ ਚਾਵਲ ਹੁਣ।
ਪਹਿਲਾਂ ਮੈਂ ਪੁੱਛਦਾ ਉਹਨੂੰ ਮੈਂ
ਨਾ ਠੇਕਾ ਕਰਨਾ ਬਾਈ ਆਪਾਂ ਹੁਣ, ਠੇਕਾ ਦਾ ਕੰਮ ਲੰਘ ਗਿਆ।
ਕਿੱਥੇ ਆਇਆ ਨਹੀਂ। ਉਹਨੂੰ ਕਹਿ, ਨਾਲੇ ਉਹਨੂੰ ਮੈਂ ਕਿਹਾ ਵੀ ਰਹਿਣ ਦੇ ਅੱਜ, ਮੰਨੀ ਨਹੀਂ ਇਹਨੇ ਮੇਰੀ।
ਅਰੇ ਬਾਹਰ ਕੇ ਦੋ ਹਜ਼ਾਰ ਬਾਈ, ਤਿੰਨ ਬਾਲਟੀ ਚਾਹੀਦੀਆਂ ਆਪਣੀਆਂ, ਉਹਦੇ ਬੜੀ ਹੈ।
ਇੱਕ ਆਹ ਤਾਂ ਇੱਕ ਆਹ ਤਾਂ ਬਸ ਜੀ।
ਇੱਕ ਬਾਲਟੀ ਬੜੀ ਹੈ ਉਹ।
ਹੋਰ ਮਿਲਣੇ ਨਹੀਂ ਆਈ, ਪਤਾ ਨੀ ਕਿਸੇ ਨੇੜੇ ਪਾਇਆ ਹੋਇਆ, ਉੱਧਰ ਪਾਇਆ ਹੋਇਆ।
ਜੇ ਮਿਸਤਰੀ ਬਾਬੂ ਨਾ ਆਪਣਾ ਤਾਂ ਉੱਪਰ ਭੇਜ ਦਾਂ।
ਜਾਈ ਮਿਲੀ ਮਾੜਾ ਆਪਣੇ ਬੰਦਿਆਂ ਨੂੰ, ਬਣਾ ਉਹਨਾਂ ਦੀ ਚਾਲ। ਹਾਂ, ਤੈਨੂੰ ਕਿਆ ਚਾਹੀਦਾ?
ਸਾਡੇ ਬਾਲਟੀਆਂ ਤਾਂ ਹੈ ਨਹੀਂ ਬੜੀਆਂ, ਉਹ ਨਵੇਂ ਚੱਕ ਲਿਆਉਣੇ ਪਏ ਘਰ ਤੇ।
ਮਿਲੀ ਉਹਨਾਂ ਨੂੰ ਮਾੜਾ ਜਿਹਾ।
ਮਿਸਤਰੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੁੰਦਾ, ਸਾਡੀ ਬਾਲਟੀਆਂ ਦਿਓ।
ਬਾਲਟੀ ਆ
ਹਾਂਜੀ, ਰੰਗ ਵਾਲੀਆਂ।
ਕਿਹੜੀ ਆ? ਹਾਂ,
ਵੀਰੇ, ਬਾਲਟੀ ਹੋਣੀ ਬਾਈ ਉਰੇ ਕੋਈ
ਬਹੁਤ ਬਹੁਤ ਧੰਨਵਾਦ ਵੀਰੇ।
ਨਾ। ਬਾਲਟੀ ਕਿਹੜੀ, ਮੈਨੂੰ ਆਲਾ ਦੱਸ, ਧੰਨਵਾਦ ਤਾਂ ਤਾਂ ਕਰੂੰਗਾ।
ਇਹ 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 ਰੰਗ ਵਾਲੀ ਹੈ ਜੀ।
ਵੀਰੇ, ਦੋ ਬਾਲਟੀਆਂ ਬਾਈ ਲੈ ਕੇ ਆਇਆ ਦਾ।
ਮੈਂ ਲੈਂਦੀਆਂ ਨਵੀਆਂ ਬਾਲਟੀਆਂ
ਮੇਰੇ ਕਿੱਥੇ ਗਈਆਂ ਯਾਰ?
ਤੇਰੇ ਵਾਲੀ ਉਰੇ ਬਾਲਟੀ ਹੁੰਦੀ ਸੀ ਸਾਡੇ ਕੋਲ।
ਤਾਂ ਮੈਂ ਦੋ ਲੈ ਕੇ ਆਇਆ ਆਪਣੀਆਂ।
ਧੰਨਵਾਦ ਬਾਈ।
ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ। ਅੱਜ ਦਾ ਗਾਹ ਪਿਆ ਹੋਇਆ ਚਾਰੇ ਪਾਸੇ ਤੇ ਹਲੇ ਲੱਕੜੀ ਵਾਲੇ ਆ ਰਹੇ ਆ। ਮੇਲਾ ਲੱਗ ਗਿਆ, ਵੀਹ ਬੰਦੇ ਘਰ 'ਚ ਵੜੇ ਹੋਏ ਅੱਜ। ਧੰਨਵਾਦ।
ਚਾਹ ਵੀ ਗੁਰਦੁਆਰੇ ਧਰਨੀ ਪਾਣੀ ਹਿਸਾਬ ਲਾ ਕੇ।
ਨਾ ਬਲਟੋਹਾ ਬਲਟੋਹਾ ਚਾਹ ਵੀ ਤਿੰਨ ਪਾਟਾਂ ਤਿੰਨ ਪਾਟਾਂ ਤਿੰਨ ਪਾਟਾਂ ਤਿੰਨ ਪਾਟਾਂ ਦੇਣੀ ਪੈਣੀ ਚਾਹ ਵੀ।
ਮੰਗਾ ਪੇਂਟਰ।
ਲਓ ਵੀ ਬੰਦ ਕਰੀਏ ਆਪਾਂ।